ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਛੇ ਮਹੀਨੇ ਦੇ ਬੱਚੇ ਦੀ ਕੋਟੀ ਬਣਾਈ ਹੋਈ ਹੈ ਤੇ ਇਹਦੇ ਵਿੱਚ ਆਪਾਂ ਲਏ ਹੋਏ ਨੇ ਪੈਂਤੀ ਜੋਟੇ ਬਾਰਡਰ ਦੇ ਤੇ ਉੱਪਰੋਂ ਅਠੱਤੀ ਜੋਟਿਆਂ ਤੇ ਉੱਪਰੋਂ ਆਪਾਂ ਕੋਟੀ ਬਣਾਈ ਹੋਈ ਹੈ। ਤੇ ਜਿਹੜਾ ਇਸ ਦੇ ਉੱਪਰ ਆਪਾਂ ਡਿਜ਼ਾਈਨ ਪਾਇਆ ਹੋਇਆ, ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਬਾਹਾਂ ਦੇ ਆਪਾਂ ਲਏ ਹੋਏ ਨੇ ਅਠਾਰਾਂ ਜੋਟੇ ਬਾਰਡਰ ਦੇ ਤੇ ਉੱਪਰੋਂ ਵੀਹ ਜੋਟਿਆਂ ਤੇ ਬਾਹਾਂ ਬਣਾਈਆਂ ਹੋਈਆਂ ਨੇ। ਇੱਕ ਇੱਕ ਕੁੰਡਾ ਵਧਾਉਂਦੇ ਜਾਣਾ ਦੋਨਾਂ ਸਾਈਡਾਂ ਤੋਂ। ਸਾਢੇ ਨੌ ਇੰਚ ਤੇ ਆਪਾਂ ਗਲੇ ਦੀ ਕਾਟ, ਮੋਢੇ ਦੀ ਕਾਟ ਪਾਈ ਹੋਈ ਹੈ। ਸਾਢੇ ਨੌ ਇੰਚ ਤੇ ਮੋਢੇ ਦੀ ਕਾਟ ਪਾਈ ਹੋਈ ਹੈ ਤੇ ਉਸ ਤੋਂ ਅੱਧਾ ਇੰਚ ਪਹਿਲਾਂ ਆਪਾਂ ਗਲਾ ਜਿਹੜਾ ਉਹ ਕੱਢਿਆ ਹੋਇਆ, ਗਲੇ ਦੀ ਆਪਾਂ ਪੱਟੀ ਬਣਾਈ ਹੋਈ ਹੈ। ਤੇ ਪੰਜ ਕੁੰਡੇ ਪੱਟੀ ਜੋਟੇ ਜਿਹੜੇ ਨੇ ਆਪਾਂ ਪੱਟੀ ਦੇ ਰੱਖ ਕੇ ਨੀਚਿਓਂ ਵੀ ਉਸੇ ਤਰ੍ਹਾਂ ਹੀ ਪੱਟੀ ਜਿਹੜੀ ਉਹ ਚੁੱਕੀ ਹੋਈ ਹੈ, ਫੱਟੀ ਬੋਲਦੇ ਨੇ ਜਿਸ ਨੂੰ। ਆਹ ਦੇਖੋ ਜੀ, ਪੰਜ ਜੋਟੇ ਉੱਪਰਲੇ ਆਪਾਂ ਰੱਖ ਕੇ ਤੇ ਨੀਚਿਓਂ ਵੀ ਉਨੇ ਹੀ ਜੋਟੇ ਚੁੱਕ ਕੇ ਬਾਅਦ 'ਚ ਆਪਾਂ ਇਹ ਫੱਟੀ ਬਣਾਈ ਹੋਈ ਹੈ ਤੇ ਬਹੁਤ ਹੀ ਸੋਹਣੀ ਆਪਣੀ ਸ਼ੇਪ 'ਚ ਇਹ ਬਣੀ ਹੋਈ ਹੈ। ਤੇ ਉੱਪਰੋਂ ਆਪਾਂ ਜਿਹੜਾ ਕੁੱਲ ਲੈਂਥ ਆਪਾਂ ਬਣਾਈ ਹੋਈ ਪੰਦਰਾਂ ਇੰਚ, ਕੋਟੀ ਦੀ ਕੁੱਲ ਲੈਂਥ ਪੰਦਰਾਂ ਇੰਚ। ਗਲੇ ਦੇ ਇਸ ਤਰ੍ਹਾਂ ਆਪਾਂ ਕੁੰਡੇ ਚੁੱਕ ਕੇ ਇੰਨਾ ਕੁ ਬਾਰਡਰ ਬਣਾਉਣਾ, ਜਿਸ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਨਾ ਤੇ ਬਹੁਤ ਹੀ ਵਧੀਆ ਇਹ ਆਪਣਾ ਕਾਲਰ ਜਿਹੜਾ ਬਣ ਕੇ ਤਿਆਰ ਹੋਇਆ। ਹਾਂਜੀ, ਤੇ ਇਸ ਦੇ ਨਾਲ ਹੀ ਆਪਾਂ ਕੈਪ ਬਣਾਈ ਹੋਈ ਹੈ ਤੇ ਨਾਲ ਦੀਆਂ ਆਪਾਂ ਜਰਾਬਾਂ ਬਣਾਈਆਂ ਹੋਈਆਂ ਨੇ। ਜਰਾਬਾਂ ਦੇ ਆਪਾਂ ਵੀਹ ਜੋਟੇ ਜਰਾਬਾਂ ਦੇ ਚੁੱਕੇ ਹੋਏ ਸੀ ਤੇ ਆਪਾਂ ਇਹ ਕੈਪ ਬਣਾਈ ਹੋਈ ਏ ਪੈਂਤੀ ਜੋਟਿਆਂ ਤੇ, ਪੈਂਤੀ ਜੋਟਿਆਂ ਤੇ ਕੈਪ ਬਣਾਈ ਹੋਈ। ਇੰਨਾ ਕੁ ਇਸ ਨੂੰ ਨੇ ਉਹੀ ਡਿਜ਼ਾਈਨ ਆਪਾਂ ਕੋਟੀ ਵਾਲਾ ਇਸ ਦੇ ਉੱਪਰ ਬਣਾਇਆ ਹੋਇਆ। ਤੇ ਜਰਾਬਾਂ ਦੇ ਆਪਾਂ ਵੀਹ ਜੋਟੇ ਪਾਏ ਹੋਏ ਨੇ ਤੇ ਇਸ ਤਰ੍ਹਾਂ ਆਪਾਂ ਸਿੱਧਾ ਪੁੱਠਾ ਉਣ ਕੇ ਇਸ ਤਰ੍ਹਾਂ ਆਪਾਂ ਜਰਾਬਾਂ ਬਣਾਈਆਂ ਹੋਈਆਂ ਨੇ। ਕੋਟੀ ਦੇ ਨਾਲ ਦੀ ਹੀ ਕੈਪ ਤੇ ਜਰਾਬਾਂ ਵੀ ਬਣਾਈਆਂ ਨੇ ਨਾਲ। ਆਹ ਦੇਖੋ ਜੀ, ਇਸ ਤਰ੍ਹਾਂ ਇਹ ਜਰਾਬਾਂ ਕਿਸ ਤਰ੍ਹਾਂ ਬਣਾਈਆਂ ਨੇ ਇਹ ਮੈਂ ਅਗਲੀ ਵੀਡੀਓ ਵਿੱਚ ਦੱਸਾਂਗੀ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਕੋਟੀ ਦੇ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ ਆਪਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਜਿਹੜਾ ਉਹ ਸ਼ੁਰੂ ਕਰਨਾ ਹੈ। ਸਿੱਧੀ ਸਿਲਾਈ ਤੋਂ, ਬਾਰਡਰ ਤੋਂ ਬਾਅਦ ਸਿੱਧੀ ਸਿਲਾਈ ਤੋਂ ਇਹ ਡਿਜ਼ਾਈਨ ਸ਼ੁਰੂ ਕਰਨਾ ਹੈ। ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ।
ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ, ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨਾ। ਉਸ ਤੋਂ ਅੱਗੇ ਆਪਾਂ ਅਗਲੇ ਤਿੰਨ ਕੁੰਡਿਆਂ 'ਤੇ ਡਿਜ਼ਾਈਨ ਪਾਵਾਂਗੇ। ਆਹ ਦੇਖੋ ਜੀ, ਅਗਲੇ ਤਿੰਨ ਕੁੰਡਿਆਂ ਤੋਂ ਆਪਾਂ ਤੀਜੇ ਕੁੰਡੇ ਨੂੰ ਆਪਾਂ ਧਾਗਾ ਪਿੱਛੇ ਰੱਖਾਂਗੇ। ਤੀਜੇ ਕੁੰਡੇ ਨੂੰ ਆਪਾਂ ਦੋ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਡਿੱਗ ਦਾਂਗੇ, ਉੱਪਰ ਦੀ ਇਸ ਤਰ੍ਹਾਂ ਸਿੱਟ ਦੇਣਾ। ਫਿਰ ਇੱਕ ਕੁੰਡਾ ਸਿੱਧਾ ਧਾਗੇ 'ਤੇ ਵਲ ਦਾਂਗੇ ਅਤੇ ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾਵਾਂਗੇ। ਅਗਲੇ ਤਿੰਨ ਕੁੰਡੇ ਫਿਰ ਆਪਾਂ ਉਲਟੇ ਬਣਾਵਾਂਗੇ। ਤਿੰਨ ਕੁੰਡੇ ਉਲਟੇ, ਉਸ ਤੋਂ ਅੱਗੇ ਫਿਰ ਆਪਾਂ ਉਸੇ ਤਰ੍ਹਾਂ ਹੀ ਰਿਪੀਟ ਕਰਾਂਗੇ। ਦੋ ਕੁੰਡਿਆਂ ਦੇ ਉੱਪਰ ਦੀ ਤੀਜਾ ਕੁੰਡਾ ਸਿੱਟ ਦਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਅੱਗੇ ਕਰਕੇ ਵਲ ਦੇ ਕੇ ਅਗਲਾ ਕੁੰਡਾ ਵੀ ਸਿੱਧਾ ਅਤੇ ਅਗਲੇ ਤਿੰਨ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ ਅਤੇ ਪੁੱਠੀ ਸਿਲਾਈ ਆਪਾਂ ਸਾਰਾ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਨੀ ਹੈ। ਬਿਲਕੁਲ ਹੀ ਸੌਖਾ ਜਿਹਾ ਇਹ ਡਿਜ਼ਾਈਨ ਹੈ, ਦੋ ਸਿਲਾਈਆਂ ਦਾ ਹੀ ਇਹ ਡਿਜ਼ਾਈਨ ਹੈ। ਬਣ ਕੇ ਇਹ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਪੁੱਠੀ ਸਿਲਾਈ ਇਹਦੇ ਵਿੱਚ ਆਪਾਂ ਉਲਟਾ ਉਲਟਾ ਬੁਣਨਾ, ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ 'ਤੇ ਪਾ ਸਕਦੇ ਹੋ। ਬਣ ਕੇ ਇਹ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ ਅਤੇ ਸਿੱਧੀ ਸਿਲਾਈ ਆਪਾਂ ਫਿਰ ਉਸੇ ਤਰ੍ਹਾਂ ਹੀ ਧਾਗਾ ਅੱਗੇ ਰੱਖਾਂਗੇ, ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਰੱਖ ਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ, ਫਿਰ ਧਾਗਾ ਪਿੱਛੇ ਕਰਾਂਗੇ, ਅਗਲੇ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਆ ਦੇਖੋ ਜੀ, ਡਿਜ਼ਾਈਨ ਵਾਲੇ ਤਿੰਨ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਅਤੇ ਡਿਜ਼ਾਈਨ ਵਾਲੇ ਤਿੰਨ ਕੁੰਡੇ ਸਿੱਧੇ। ਹਾਂਜੀ, ਡਿਜ਼ਾਈਨ ਵਾਲੇ ਤਿੰਨ ਕੁੰਡੇ ਸਿੱਧੇ ਅਤੇ ਅੱਗੇ ਆਪਾਂ ਤਿੰਨ ਕੁੰਡੇ ਉਲਟੇ, ਲਾਸਟ ਵਾਲੇ ਤਿੰਨ ਕੁੰਡੇ ਉਲਟੇ ਅਤੇ ਇੱਕ ਕੁੰਡਾ ਸਿੱਧਾ। ਹਾਂਜੀ, ਪੁੱਠੀ ਸਿਲਾਈ ਇਹਦੇ ਵਿੱਚ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਹੀ ਕੰਪਲੀਟ ਕਰਨੀ ਹੈ। ਪੁੱਠੀ ਸਿਲਾਈ ਕੋਈ ਵੀ ਡਿਜ਼ਾਈਨ ਨਹੀਂ ਪਾਉਣਾ, ਪੁੱਠੀ ਸਿਲਾਈ ਸਾਰੀ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਨੀ ਹੈ। ਅਤੇ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹਾ ਆਪਣਾ ਇਹ ਡਿਜ਼ਾਈਨ ਹੈ। ਬਣ ਕੇ ਇਹ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਇਸ ਨੂੰ ਤੁਸੀਂ ਜੈਂਟਸ ਕੋਟੀ, ਸਵੈਟਰ 'ਤੇ ਪਾ ਸਕਦੇ ਹੋ। ਉਲਟੀ ਸਾਈਡ ਤੋਂ ਆਪਾਂ ਸਾਰਾ ਉਲਟਾ ਉਲਟਾ ਹੀ ਬੁਣ ਕੇ ਕੰਪਲੀਟ ਕਰਨਾ।
ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋਊਗਾ। ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਇਸ ਤੋਂ ਅੱਗੇ ਆਪਾਂ ਉਸੇ ਨੂੰ ਹੀ ਵਾਰ-ਵਾਰ ਰਿਪੀਟ ਕਰਨਾ, ਜਿਵੇਂ ਆਪਾਂ ਸ਼ੁਰੂ 'ਚ ਬਣਾਇਆ ਸੀ ਤਿੰਨ ਕੁੰਡੇ ਉਲਟੇ, ਉਸ ਤੋਂ ਅੱਗੇ ਸਿੱਧੇ ਤਿੰਨ ਕੁੰਡੇ ਨੇ ਜਿਹੜੇ, ਉਹਨਾਂ ਤੋਂ ਤੀਜਾ ਕੁੰਡਾ ਆਪਾਂ ਦੋ ਕੁੰਡਿਆਂ ਦੇ ਉੱਪਰ ਦੀ ਡੇਗ ਦਾਂਗੇ ਅਤੇ ਫਿਰ ਆਪਾਂ ਉਸੇ ਤਰ੍ਹਾਂ ਹੀ ਬਣਾਉਣਾ। ਆਹ ਦੇਖੋ ਜੀ, ਬਾਰਡਰ ਤੋਂ ਬਾਅਦ ਆਪਾਂ ਇਸੇ ਤਰ੍ਹਾਂ ਹੀ ਸ਼ੁਰੂ ਕਰਕੇ ਇਹ ਡਿਜ਼ਾਈਨ ਜਿਹੜਾ ਉਹ ਬਣਾਵਾਂਗੇ। ਅਤੇ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਇਹ ਡਿਜ਼ਾਈਨ ਲੱਗ ਰਿਹਾ ਬੱਚੇ ਦੀ ਕੋਟੀ ਦੇ ਉੱਪਰ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।